ਦੋਸਤੋ, ਕੁਦਰਤ ਨੇ ਨਾ ਆਪਾਂ ਨੂੰ ਹਰ ਤਰ੍ਹਾਂ ਦੀ ਮਿੱਟੀ ਲਈ, ਹਰ ਤਰ੍ਹਾਂ ਦੇ ਜਲਵਾਯੂ ਲਈ, ਹਰ ਤਰ੍ਹਾਂ ਦੇ ਮਨੁੱਖ ਲਈ ਬਨਸਪਤੀ ਉਗਾਈ ਹੈ ਖਾਣ ਲਈ। ਤੇ ਅੱਜ ਆਪਾਂ ਜਿਸ ਪੌਦੇ ਦੀ ਗੱਲ ਕਰਾਂਗੇ ਨਾ, ਉਸ ਦਾ ਨਾਂ ਹੈ ਕਰੀਰ ਦਾ ਪੌਦਾ। ਤਾਂ ਇਹਦੇ ਜਿਹੜੇ ਕੱਚੇ ਫਲ ਹੁੰਦੇ ਨੇ, ਉਹਨੂੰ ਆਪਾਂ ਡੇਲੇ ਵੀ ਕਹਿ ਦਿੰਦੇ ਹਾਂ ਪੰਜਾਬ 'ਚ, ਜਿਵੇਂ ਡੇਲੇ ਦਾ ਅਚਾਰ ਪਾਉਂਦੇ ਹਾਂ ਆਪਾਂ। ਤੇ ਜਿਹੜੇ ਇਹਦੇ ਪੱਕੇ ਹੋਏ ਫਲ ਨੇ, ਉਹਨਾਂ ਨੂੰ ਆਪਾਂ ਪੇਂਝੂ ਕਹਿ ਦਿੰਦੇ ਹਾਂ। ਪੁਰਾਣੇ ਬਜ਼ੁਰਗ ਸਾਡੇ ਉਹ ਪੇਂਝੂ ਦਾ ਫਲ ਬਹੁਤ ਖਾਂਦੇ ਹੁੰਦੇ ਸੀ, ਉਹਨਾਂ ਨੂੰ ਜ਼ਿਆਦਾ ਪਤਾ ਹੈ। ਤਾਂ ਦੋਸਤੋ, ਇਹ ਰਾਜਸਥਾਨੀ ਲੋਕ ਇਹਨੂੰ ਕੇਰ ਦਾ ਦਰਖਤ ਵੀ ਕਹਿੰਦੇ ਨੇ। ਇਹ ਜਿਹੜੇ ਫਲ ਨੇ ਇਹਦੇ, ਇਹ ਬੜੇ ਹੀ ਕੀਮਤੀ ਹੁੰਦੇ ਨੇ। ਤੇ ਇਹ ਜਿਹੜਾ ਇਹ ਪੌਦਾ ਹੈ, ਜਿਹੜਾ ਇਹ ਪੌਦਾ ਹੈ ਝਾੜੀਨੁਮਾ ਪੌਦਾ ਹੈ, ਜਿਵੇਂ ਝਾੜੀਦਾਰ ਪੌਦਾ ਹੈ। ਤੇ ਰਾਜਸਥਾਨ ਦੇ ਵਿੱਚ ਤਾਂ ਇਹਦੇ ਫਲਾਂ ਨੂੰ ਚੈਰੀ ਆਫ ਡੈਜ਼ਰਟ ਵੀ ਕਹਿੰਦੇ ਨੇ। ਤੇ ਇਹਦੇ ਜਿਹੜੇ ਫਲ ਨੇ, ਜਦੋਂ ਕੱਚੇ ਹੁੰਦੇ ਨੇ, ਉਹਨਾਂ ਦਾ ਅਚਾਰ ਪੈਂਦਾ। ਤਾਂ ਇਸ ਅਚਾਰ ਦੇ ਨਾਲ ਨਾਲ ਲੋਕ ਇਹਦੀ ਸਬਜ਼ੀ ਵੀ ਬਣਾ ਲੈਂਦੇ ਨੇ। ਉੱਥੋਂ ਦੇ ਲੋਕ ਇਹਨੂੰ ਸਾਰਾ ਸਾਲ ਸਬਜ਼ੀ ਦੇ ਰੂਪ ਵਿੱਚ ਵਰਤਦੇ ਨੇ, ਪਹਿਲਾਂ ਸਟੋਰ ਕਰ ਲੈਂਦੇ ਨੇ ਤੇ ਉਬਾਲ ਕੇ ਇਹਨਾਂ ਨੂੰ ਰੱਖ ਲੈਂਦੇ ਨੇ। ਤੇ ਦੋਸਤੋ, ਇਹ ਬਿਨਾਂ ਕੈਮੀਕਲ ਤੋਂ ਤੇ ਇੱਕ ਅਨਯੂਜ਼ਡ ਥਾਵਾਂ ਨੇ ਜਿਹੜੀਆਂ, ਉਹਨਾਂ ਤੇ ਉੱਗਣ ਵਾਲਾ ਪੌਦਾ ਹੈ। ਤੇ ਸਭ ਤੋਂ ਵੱਡੀ ਗੱਲ ਕਿ ਇਹਦੇ ਬਹੁਤ ਕੰਡੇ ਹੁੰਦੇ ਨੇ ਤੇ ਇਹਦੇ ਪੱਤੇ ਨਹੀਂ ਹੁੰਦੇ। ਤੁਸੀਂ ਦੇਖੋਗੇ ਇਹਦੀਆਂ ਬ੍ਰਾਂਚੇਜ ਦੇ ਨਾਲ ਪੱਤੇ ਨਹੀਂ ਹੈਗੇ, ਸਿਰਫ ਕੰਡੇ ਹੀ ਕੰਡੇ ਨੇ। ਤੇ ਜਿਹੜੇ ਇਹਦੇ ਪੱਤੇ ਹੁੰਦੇ ਨੇ, ਜਦੋਂ ਛੋਟਾ ਹੁੰਦਾ ਉਹੀ ਕੰਡੇ ਬਾਅਦ 'ਚ ਬਣ ਜਾਂਦੇ ਨੇ ਤੇ ਕੰਡੇ ਬੜੇ ਤਿੱਖੇ ਹੁੰਦੇ ਨੇ। ਤਾਂ ਦੋਸਤੋ, ਕਹਿੰਦੇ ਨੇ ਕਿ ਇਸ ਜਿਹੜਾ ਫਲ ਹੈ, ਇਹਦੀ ਤਸੀਰ ਬੜੀ ਠੰਡੀ ਹੁੰਦੀ ਹੈ। ਇਹ ਠੰਡੀ ਤਸੀਰ ਦਾ ਪੌਦਾ ਹੈ। ਇਹ ਆਮ ਤੌਰ ਤੇ ਦਰਦਾਂ ਲਈ, ਪੇਟ ਦੀਆਂ ਬਿਮਾਰੀਆਂ ਲਈ, ਜਿਵੇਂ ਸਕਿਨ ਦੀਆਂ ਬਿਮਾਰੀਆਂ ਲਈ ਇਹਦੀ ਵਰਤੋਂ ਕੀਤੀ ਜਾਂਦੀ ਹੈ, ਇਹਦੇ ਫਲ ਦੀ ਵਰਤੋਂ ਕੀਤੀ ਜਾਂਦੀ ਹੈ ਉਸ ਕੰਮ ਲਈ। ਤਾਂ ਇਹਦੀ ਜਿਹੜੀ ਛਿੱਲੜ ਹੈ, ਉਹ ਬੜੀ ਉਹ ਵੀ ਬੜੀ ਕੀਮਤੀ ਹੁੰਦੀ ਹੈ, ਉਹ ਵੀ ਜੜੀ ਬੂਟੀਆਂ ਦੇ ਵਿੱਚ ਕੰਮ ਆਉਂਦੀ ਹੈ। ਜਿਹੜੀ ਲੱਕੜ ਹੈ, ਉਹ ਲੱਕੜ ਵੀ ਬਹੁਤ ਮਜ਼ਬੂਤ ਹੁੰਦੀ ਹੈ। ਦੋਸਤੋ, ਇਹ ਜਿਹੜਾ ਫਲ ਹੈ ਨਾ ਇਹਦਾ, ਇਹ ਬਲੱਡ ਪਿਊਰੀਫਾਈ ਦਾ ਕੰਮ ਵੀ ਕਰਦਾ। ਤੇ ਇਹਦਾ ਜਿਹੜਾ ਪੱਕਿਆ ਹੋਇਆ ਫਲ ਹੈ, ਉਹ ਖੂਬਸੂਰਤ ਹੁੰਦਾ ਬਹੁਤ, ਪਰ ਉਹ ਨਾਲੇ ਉਹਦੇ ਖੂਬਸੂਰਤ ਤਾਂ ਹੁੰਦਾ ਹੀ ਹੁੰਦਾ, ਉਹ ਮਹਿੰਗਾ ਵੀ ਬਹੁਤ ਹੁੰਦਾ। ਆਮ ਰੈਸਟੋਰੈਂਟ ਦੇ ਵਿੱਚ, ਕਹਿੰਦੇ ਚੰਗੇ ਚੰਗੇ ਰੈਸਟੋਰੈਂਟ ਦੇ ਵਿੱਚ ਉਹਦਾ ਫਲ ਜਿਹੜਾ ਪਰੋਸਿਆ ਜਾਂਦਾ ਤਾਂ ਹਜ਼ਾਰ ਪੰਦਰਾਂ ਸੌ ਰੁਪਏ ਕਿੱਲੋ ਦੇ ਹਿਸਾਬ ਨਾਲ ਵਿਕ ਜਾਂਦਾ। ਇਹਦਾ ਕੱਚਾ ਜਿਹੜਾ ਫਲ ਹੈ, ਜਿਹੜਾ ਡੇਲੇ ਨੇ, ਉਹ ਵੀ ਦੋ ਢਾਈ ਸੌ ਰੁਪਏ ਕਿੱਲੋ ਵਿਕਦੇ ਨੇ। ਤਾਂ ਇਹ ਜਿਹੜਾ ਇੱਕ ਦਰਖਤ ਹੈ, ਇੱਕ ਦਰਖਤ ਤੋਂ ਲਗਭਗ ਦਸ ਕੁ ਕਿੱਲੋ ਡੇਲੇ ਲਹਿ ਜਾਂਦੇ ਨੇ। ਰਾਜਸਥਾਨ ਦੇ ਲੋਕ ਇਸ ਨੂੰ ਵੇਚ ਵੇਚਦੇ ਵੀ ਨੇ ਤਾਂ ਆਪ ਖਾਣ ਲਈ ਸਾਰਾ ਸਾਲ ਸਟੋਰ ਕਰਕੇ ਰੱਖ ਲੈਂਦੇ ਨੇ, ਬਾਅਦ 'ਚ ਉਹਦੀ ਸਬਜ਼ੀ ਬਣਾਉਂਦੇ ਰਹਿੰਦੇ ਨੇ।
ਤਾਂ ਇਹਦਾ ਜਿਹੜਾ ਜਿਹੜਾ ਇਹਦੇ ਵਿੱਚ ਰਸ ਨਿਕਲਦਾ ਪੱਕੇ ਹੋਏ ਫਲ ਚੋਂ ਖਾਣ ਨਾਲ, ਉਹ ਬੜਾ ਸਵਾਦਿਸ਼ਟ ਹੁੰਦਾ ਅਤੇ ਪੇਟ ਦੀਆਂ ਭੋਜਨ ਨੂੰ ਪਚਾਉਣ ਵਾਸਤੇ ਬੜਾ ਕੀਮਤੀ ਹੁੰਦਾ। ਤਾਂ ਇਸ ਤਰ੍ਹਾਂ ਦੋਸਤੋ, ਇਹ ਜਿਹੜਾ ਹੈਗਾ ਇਹ ਖੂਬਸੂਰਤ ਦਾ ਪੌਦਾ ਹੈਗਾ ਹੀ ਹੈਗਾ, ਇਹ ਗੁਣਾਂ ਨਾਲ ਵੀ ਬਹੁਤ ਭਰਪੂਰ ਹੈ। ਇਹਦੇ ਜਿਹੜੇ ਫਲ ਹੁੰਦੇ ਨੇ ਗੋਲ ਗੋਲ ਹੈ ਨਾ, ਜਿਵੇਂ ਆਪਣੇ ਬੇਰ ਹੁੰਦੇ ਨੇ, ਬੇਰਾਂ ਦੀ ਤਰ੍ਹਾਂ ਹੁੰਦੇ ਨੇ, ਕੱਚੇ ਬੇਰ ਗੋਲ ਗੋਲ ਉਸ ਤਰ੍ਹਾਂ ਹੁੰਦੇ ਨੇ। ਤਾਂ ਮੈਂ ਇਹ ਲੰਘਿਆ ਜਾਂਦਾ ਸੀ, ਮੈਂ ਇਹਦੀ ਖੂਬਸੂਰਤੀ ਜਦੋਂ ਦੇਖੀ ਤਾਂ ਦੇਖਿਆ ਵੀ ਇਹ ਬਹੁਤ ਖੂਬਸੂਰਤ ਹੈ। ਇਹਦੇ ਬਾਰੇ ਜਾਣਿਆ ਅਤੇ ਇਹਦੇ ਫੁੱਲ ਦੇਖੋ ਕਿੰਨੇ ਪਿਆਰੇ ਨੇ। ਜੇ ਆਪਾਂ ਇਹਦੀ ਇਕੱਲੀ ਖੂਬਸੂਰਤੀ ਦੀ ਗੱਲ ਕਰੀਏ ਤਾਂ ਬਹੁਤ ਹੀ ਜ਼ਿਆਦਾ ਖੂਬਸੂਰਤ ਹੈ। ਤਾਂ ਰਾਜਸਥਾਨ ਦੇ ਵਿੱਚ ਤਾਂ ਇਹ ਇੱਕ ਮਤਲਬ ਬਹੁਤ ਹੀ ਮੰਨਿਆ ਹੋਇਆ ਪਲਾਂਟ ਹੈ। ਇਹ ਇਹ ਬਰਾਨੀ ਇਲਾਕਿਆਂ ਦੇ ਵਿੱਚ ਆਮ ਤੌਰ 'ਤੇ ਪਾਇਆ ਜਾਂਦਾ। ਤਾਂ ਇਹਦੀ ਲੱਕੜ, ਇਹਦੇ ਫਲ, ਇਹਦੇ ਕੱਚੇ ਫਲ, ਇਹਦੀ ਹਰ ਚੀਜ਼ ਕੰਮ ਆਉਂਦੀ ਹੈ। ਇੱਥੋਂ ਤੱਕ ਕਿ ਜਦੋਂ ਲੋ ਇਹ ਫਲ ਇਹਦੇ ਪੱਕ ਜਾਂਦੇ ਨੇ ਤਾਂ ਲੋਕ ਇਹਦੀ ਜਿਹਦੀਆਂ ਜਿਵੇਂ ਆਪਾਂ ਟਾਹਣੀਆਂ ਵੱਢ ਕੇ ਝਾੜ ਮਤਲਬ ਵਾੜ ਬਣਾ ਲੈਂਦੇ ਖੇਤ ਦੀ, ਇਸ ਤਰ੍ਹਾਂ ਇਹ ਖੇਤ ਦੀ ਵਾੜ ਵੀ ਬਣਾ ਲੈਂਦੇ ਨੇ। ਅਤੇ ਦੋਸਤੋ, ਤੁਹਾਨੂੰ ਵੀ ਜੇ ਕਿਤੇ ਇਹ ਫਲ ਦੇਖਣ ਦਾ ਮੌਕਾ ਮਿਲੇ ਤਾਂ ਜ਼ਰੂਰ ਤੁਸੀਂ ਇਹਦਾ ਆਨੰਦ ਮਾਣਿਓ। ਅਤੇ ਮੈਨੂੰ ਬਹੁਤ ਵਧੀਆ ਲੱਗਿਆ, ਮੈਂ ਸੋਚਿਆ ਆਪਣੇ YouTube ਦੋਸਤਾਂ ਦੇ ਨਾਲ, ਮਿੱਤਰਾਂ ਦੇ ਨਾਲ ਇਸ ਨੂੰ ਸ਼ੇਅਰ ਕੀਤਾ ਜਾਵੇ। ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਉਮੀਦ ਕਰਦਾ ਤੁਹਾਨੂੰ ਵੀ ਇਹ ਪੌਦੇ ਬਾਰੇ ਜਾਣਕਾਰੀ ਅਤੇ ਪੌਦਾ ਚੰਗਾ ਲੱਗਿਆ ਹੋਊਗਾ। ਧੰਨਵਾਦ।